ਪਹਿਲਾਂ ਖੜਾ ਸੀ ਟਰੱਕ, ਖਰਾਬ ਸੀਗਾ, ਇਹ ਪਿੱਛੋਂ ਵੱਜਿਆ ਜਾ ਕੇ,
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਉਹ ਟਰੱਕ ਵਾਲਾ ਭਜਾ ਕੇ ਲੈ ਗਿਆ ਜੀ।
ਅੱਛਾ ਜੀ,
ਤੇ ਇਹਨਾਂ ਨੇ ਫੜਿਆ ਹੋਇਆ ਸੀਗਾ, ਇਹਦੇ ਤੋਂ ਐਕਸੀਡੈਂਟ ਹੋਇਆ, ਇਹਨੂੰ ਤਾਂ ਲੈ ਕੇ ਚੱਲੇ ਹਸਪੀਟਲ ਐਂਬੂਲੈਂਸ ਦੇ ਨਾਲ ਜੀ।
ਹਾਂਜੀ,
ਪਿੱਛੇ ਕੈਂਟਰ ਆ ਰਿਹਾ ਜਿਹੜਾ, ਇਹਨੇ ਦਾਰੂ ਪੀਤੀ, ਪਿੱਛੇ ਵੱਜਿਆ ਜਾ ਕੇ ਜੀ।
ਹਾਂਜੀ, ਅੱਛਾ ਜੀ।
ਹਾਂਜੀ ਸਰ।
ਉਹਦੀ ਜਿਹੜਾ ਜਿਹੜਾ ਮੂਹਰੇ ਜਿਹਦਾ ਐਕਸੀਡੈਂਟ ਹੋਇਆ, ਉਹਦੀ ਤਾਂ ਨਹੀਂ ਪੀਤੀ ਹੋਈ ਜੀ?
ਨਾ, ਉਹ ਨਹੀਂ ਦਿਖੀ ਉਹਦਾ ਸੋਫੀ ਤੋਂ।
ਉੱਦਾਂ ਜਾਨੀ ਨੁਕਸਾਨ ਤੋਂ ਸਰ ਬਚਾਅ ਹੋ ਗਿਆ ਜੀ?
ਹਾਂਜੀ।
ਸਰ, ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਵਾਸਤੇ ਕੋਈ ਹੱਲ ਕੀਤਾ ਜਾ ਰਿਹਾ ਜੀ?
ਹੱਲ ਕਰ ਰਹੇ, ਕ੍ਰੇਨ ਮੰਗਾ ਲਈ ਆ, ਦਸਾਂ ਮਿੰਟਾਂ 'ਚ ਕਲੀਅਰ ਕਰ ਦਾਂਗੇ ਰੋਡ।
ਹਾਂਜੀ। ਇਹ ਸਰ ਕਿਹੜੀ ਜਗ੍ਹਾ ਕਿਹੜੀ ਹੈ ਜੀ?
ਇਹ ਮੈਕਡੋਨਲਡ ਨਾਲ ਆ ਜੀ, National highway.
ਹਾਂਜੀ, ਨੈਸ਼ਨਲ ਹਾਈਵੇ ਹੈ ਜੀ।
ਪਹਿਲਾਂ ਖੜਾ ਸੀ ਟਰੱਕ, ਖਰਾਬ ਸੀਗਾ, ਇਹ ਪਿੱਛੋਂ ਵੱਜਿਆ ਜਾ ਕੇ,
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਉਹ ਟਰੱਕ ਵਾਲਾ ਭਜਾ ਕੇ ਲੈ ਗਿਆ ਜੀ।
ਅੱਛਾ ਜੀ,
ਤੇ ਇਹਨਾਂ ਨੇ ਫੜਿਆ ਹੋਇਆ ਸੀਗਾ, ਇਹਦੇ ਤੋਂ ਐਕਸੀਡੈਂਟ ਹੋਇਆ, ਇਹਨੂੰ ਤਾਂ ਲੈ ਕੇ ਚੱਲੇ ਹਸਪੀਟਲ ਐਂਬੂਲੈਂਸ ਦੇ ਨਾਲ ਜੀ।
ਹਾਂਜੀ,
ਪਿੱਛੇ ਕੈਂਟਰ ਆ ਰਿਹਾ ਜਿਹੜਾ, ਇਹਨੇ ਦਾਰੂ ਪੀਤੀ, ਪਿੱਛੇ ਵੱਜਿਆ ਜਾ ਕੇ ਜੀ।
ਹਾਂਜੀ, ਅੱਛਾ ਜੀ।
ਹਾਂਜੀ ਸਰ।
ਉਹਦੀ ਜਿਹੜਾ ਜਿਹੜਾ ਮੂਹਰੇ ਜਿਹਦਾ ਐਕਸੀਡੈਂਟ ਹੋਇਆ, ਉਹਦੀ ਤਾਂ ਨਹੀਂ ਪੀਤੀ ਹੋਈ ਜੀ?
ਨਾ, ਉਹ ਨਹੀਂ ਦਿਖੀ ਉਹਦਾ ਸੋਫੀ ਤੋਂ।
ਉੱਦਾਂ ਜਾਨੀ ਨੁਕਸਾਨ ਤੋਂ ਸਰ ਬਚਾਅ ਹੋ ਗਿਆ ਜੀ?
ਹਾਂਜੀ।
ਸਰ, ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਵਾਸਤੇ ਕੋਈ ਹੱਲ ਕੀਤਾ ਜਾ ਰਿਹਾ ਜੀ?
ਹੱਲ ਕਰ ਰਹੇ, ਕ੍ਰੇਨ ਮੰਗਾ ਲਈ ਆ, ਦਸਾਂ ਮਿੰਟਾਂ 'ਚ ਕਲੀਅਰ ਕਰ ਦਾਂਗੇ ਰੋਡ।
ਹਾਂਜੀ। ਇਹ ਸਰ ਕਿਹੜੀ ਜਗ੍ਹਾ ਕਿਹੜੀ ਹੈ ਜੀ?
ਇਹ ਮੈਕਡੋਨਲਡ ਨਾਲ ਆ ਜੀ, National highway.
ਹਾਂਜੀ, ਨੈਸ਼ਨਲ ਹਾਈਵੇ ਹੈ ਜੀ।
ਪਹਿਲਾਂ ਖੜਾ ਸੀ ਟਰੱਕ, ਖਰਾਬ ਸੀਗਾ, ਇਹ ਪਿੱਛੋਂ ਵੱਜਿਆ ਜਾ ਕੇ,
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਉਹ ਟਰੱਕ ਵਾਲਾ ਭਜਾ ਕੇ ਲੈ ਗਿਆ ਜੀ।
ਅੱਛਾ ਜੀ,
ਤੇ ਇਹਨਾਂ ਨੇ ਫੜਿਆ ਹੋਇਆ ਸੀਗਾ, ਇਹਦੇ ਤੋਂ ਐਕਸੀਡੈਂਟ ਹੋਇਆ, ਇਹਨੂੰ ਤਾਂ ਲੈ ਕੇ ਚੱਲੇ ਹਸਪੀਟਲ ਐਂਬੂਲੈਂਸ ਦੇ ਨਾਲ ਜੀ।
ਹਾਂਜੀ,
ਪਿੱਛੇ ਕੈਂਟਰ ਆ ਰਿਹਾ ਜਿਹੜਾ, ਇਹਨੇ ਦਾਰੂ ਪੀਤੀ, ਪਿੱਛੇ ਵੱਜਿਆ ਜਾ ਕੇ ਜੀ।
ਹਾਂਜੀ, ਅੱਛਾ ਜੀ।
ਹਾਂਜੀ ਸਰ।
ਉਹਦੀ ਜਿਹੜਾ ਜਿਹੜਾ ਮੂਹਰੇ ਜਿਹਦਾ ਐਕਸੀਡੈਂਟ ਹੋਇਆ, ਉਹਦੀ ਤਾਂ ਨਹੀਂ ਪੀਤੀ ਹੋਈ ਜੀ?
ਨਾ, ਉਹ ਨਹੀਂ ਦਿਖੀ ਉਹਦਾ ਸੋਫੀ ਤੋਂ।
ਉੱਦਾਂ ਜਾਨੀ ਨੁਕਸਾਨ ਤੋਂ ਸਰ ਬਚਾਅ ਹੋ ਗਿਆ ਜੀ?
ਹਾਂਜੀ।
ਸਰ, ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਵਾਸਤੇ ਕੋਈ ਹੱਲ ਕੀਤਾ ਜਾ ਰਿਹਾ ਜੀ?
ਹੱਲ ਕਰ ਰਹੇ, ਕ੍ਰੇਨ ਮੰਗਾ ਲਈ ਆ, ਦਸਾਂ ਮਿੰਟਾਂ 'ਚ ਕਲੀਅਰ ਕਰ ਦਾਂਗੇ ਰੋਡ।
ਹਾਂਜੀ। ਇਹ ਸਰ ਕਿਹੜੀ ਜਗ੍ਹਾ ਕਿਹੜੀ ਹੈ ਜੀ?
ਇਹ ਮੈਕਡੋਨਲਡ ਨਾਲ ਆ ਜੀ, National highway.
ਹਾਂਜੀ, ਨੈਸ਼ਨਲ ਹਾਈਵੇ ਹੈ ਜੀ।